ਕੋਸ਼ਿਸ਼ ਕੀਤੀ ਹੈ ਕਾਫੀ ਲੋਕਾਂ ਨੂੰ ਮਿਲਣ ਦੀ, ਮਗਰ it was not possible. ਸੋ ਮੈਂ ਉਹਨਾਂ ਨੂੰ ਕਿਹਾ, ਮੈਂ ਜਿਵੇਂ ਜਿਵੇਂ ਜੇ ਇਸ ਰਸਤੇ ਤੋਂ ਅਸੀਂ ਚੱਲੇ, ਜਿੱਥੇ ਜਿੱਥੇ ਜੋ ਕੋਈ ਮਿਲਣਾ ਚਾਹੁੰਦੇ ਆ, ਜੀ ਆਇਆਂ ਨੂੰ। ਸੋ ਇਹ ਕੋਈ ਪਲਾਨ ਪ੍ਰੋਗਰਾਮ ਨਹੀਂ ਹੈ ਕੋਈ, it was just to ਕਿ ਇਹ ਤੁਸੀਂ ਸਭ ਨੂੰ ਮਿਲ ਲਓ, ਮੇਲ ਜੋਲ ਹੋ ਸਕੇ, ਜੋ ਅਗਲੇ ਮਹੀਨੇ ਭਰ ਵੀ ਚੱਲਦਾ ਰਹੂਗਾ। ਸੋ ਗੁਰੂ ਸਾਹਿਬ ਦਾ ਸ਼ੁਕਰਾਨਾ, ਔਰ ਇਹ ਉਹ ਲੋਕ ਨੇ ਜੀ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਵੀ ਕੀਤਾ, ਮੇਰੇ ਲਈ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਨੇ। ਇਹਨਾਂ ਦੀਆਂ ਮਾਵਾਂ ਨੇ, ਭੈਣਾਂ ਨੇ, ਪਰਿਵਾਰਾਂ ਨੇ ਔਰ ਜਿੱਥੇ ਅਰਦਾਸ ਬੇਨਤੀ ਕੀਤੀ ਹੈ, ਉੱਥੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸੋ ਉਹ ਸਭ ਦਾ ਧੰਨਵਾਦ ਹੈ ਜੀ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ, ਜਿਹਨੇ ਸਾਨੂੰ ਹਮੇਸ਼ਾ ਬਲ ਦਿੱਤਾ ਔਰ ਹੱਕ ਸੱਚ ਦੀ ਲੜਾਈ 'ਚ ਗੁਰੂ ਸਾਹਿਬ ਨੇ ਹਮੇਸ਼ਾ ਸੱਚ ਦੀ ਜਿੱਤ ਕਰਾਈ ਹੈ। ਸੋ ਹਮੇਸ਼ਾ ਹੀ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਮੈਂ ਚੱਲਣ ਵਾਲਾ ਬੰਦਾ, ਔਰ ਉਹ ਸੁਭਾਵਿਕ ਹੈ ਕਿ ਸ਼ੁਰੂ ਵੀ ਉੱਥੋਂ ਹੀ ਹੋਇਆ ਔਰ ਅੰਤ ਵੀ ਉੱਥੇ ਹੀ ਸਾਡਾ ਜਾ ਕੇ ਉਹ ਗੁਰੂ ਦੇ ਚਰਨਾਂ 'ਚ ਹੀ ਹੈ ਜੀ।
Majithia ਸਾਹਿਬ, ਇੱਕ ਯੰਗਸਟਰ ਦੇ ਵਿੱਚ ਕਾਫੀ ਹੁਣ ਕਰੇਜ਼ ਆ ਤੁਹਾਡਾ, ਉਸ ਨੂੰ ਕਿਵੇਂ ਦੇਖਦੇ ਹੋ? ਯੂਥ ਕਾਫੀ ਫੋਲੋ ਹੁਣ ਕਰ ਰਹੀ ਹੈ।
ਇਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਜੀ। ਗੁਰੂ ਸਾਹਿਬ ਦੀ ਬੜੀ ਕਿਰਪਾ, ਜਿਵੇਂ ਮੈਂ ਕਿਹਾ, ਮੇਰੇ 'ਚ ਤਾਂ ਕੋਈ ਐਡੀ ਸਿਆਣਪ ਨਹੀਂ ਹੈ। They are very kind to me.
ਪ੍ਰਹਾਰ 2 ਦੀ ਅੱਜ ਸਰਕਾਰ ਸ਼ੁਰੂਆਤ ਕਰਨ ਜਾ ਰਹੀ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਯਾਰ, ਇਹ ਪ੍ਰਹਾਰ ਇਹ ਸਭ ਨਾ ਜੀ ਇੱਕ ਮੀਡੀਆ ਗਿਮਿਕ ਹੈ, ਇਹ ਧਿਆਨ ਭਟਕਾਊ ਸਰਕਾਰ ਦੇ ਮੁੱਦੇ ਨੇ। ਜੇ ਤੁਸੀਂ ਸਮਝੋ ਦੈਟ ਇਹਦੇ ਨਾਲ ਲਾਅ ਐਂਡ ਆਰਡਰ ਸੁਧਰ ਜਾਊ ਜਾਂ ਇਹਦੇ ਨਾਲ they will manage ਕਿ ਇਹ ਟਾਰਗੇਟਿਡ ਕਿਲਿੰਗ ਬੰਦ ਹੋ ਜਾਣਗੀਆਂ ਜਾਂ ਫਿਰੌਤੀ ਬੰਦ ਹੋ ਜੂਗੀ, ਨਹੀਂ। ਇਹ ਕੇਵਲ ਤੇ ਕੇਵਲ ਸਰਕਾਰ ਦੀ PR exercise ਹੈ, ਧਿਆਨ ਭਟਕਾਊ ਮੁੱਦਾ ਹੈ। ਔਰ ਜਦ ਤੱਕ ਪੰਜਾਬ 'ਚ ਪਰਮਨੈਂਟ ਡੀਜੀਪੀ ਨਹੀਂ ਲੱਗੂਗਾ, ਇਹ ਟੈਂਪਰਰੀ ਐਡਹੌਕ ਡੀਜੀਪੀ ਰਹਿਣਗੇ, ਉਹ ਆਪਦੀ ਕੁਰਸੀ ਬਚਾਉਣ ਤੇ ਰਹਿਣਗੇ, ਉਹ ਸਿਆਸਤ ਦੇ ਭੇਟ ਚੜਨਗੇ। ਉਹਨਾਂ ਨੇ ਕਦੇ ਵੀ ਲਾਅ ਐਂਡ ਆਰਡਰ ਤੇ ਫੋਕਸ ਨਹੀਂ ਕਰਨਾ, ਜਿਹਦਾ ਪੰਜਾਬ ਇੱਕ ਬਾਰਡਰ ਸਟੇਟ ਹੈ, ਬਹੁਤ ਵੱਡਾ ਉਹਦਾ ਨੁਕਸਾਨ ਖਾਮਿਆਜਾ ਇੱਥੋਂ ਦੀ ਜਨਤਾ ਨੂੰ ਚੁੱਕਣਾ ਪੈਣਾ। ਔਰ ਇਹੀ ਕਾਰਨ ਹੈ ਕਿ ਇੰਡਸਟਰੀ, ਲੋਕ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਹੇ ਆ, because Punjab ਦੇ ਲਾਅ ਐਂਡ ਆਰਡਰ ਹੀ ਬੇਕਾਬੂ।
ਦੂਸਰਾ, ਅੱਜ ਆਮ ਆਦਮੀ ਪਾਰਟੀ ਪ੍ਰੋਟੈਸਟ ਕਰ ਰਹੀ ਹੈਗੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਕਮੈਂਟਸ ਕੀਤੇ ਸੀਗੇ ਬੈਂਡ ਬਾਜੇ ਨੂੰ ਲੈ ਕੇ, ਕਿਉਂਕਿ ਦਲਿਤ ਕਿਹਾ ਜਾ ਰਿਹਾ ਕਿ ਦਲਿਤਾਂ ਨੂੰ ਕਾਫੀ ਠੇਸ ਪਹੁੰਚੀ ਹੈਗੀ ਹੈ।
ਚਲੋ, ਹਰ ਪਾਰਟੀ ਦਾ ਅਪਮਾਨ ਕੀਤਾ। ਦੇਖੋ, ਮੈਂ ਇੱਕ ਤਾਂ ਮੈਂ ਸਟੇਟਮੈਂਟ ਨਹੀਂ ਦੇਖੀ ਬਾਜਵਾ ਸਾਹਿਬ ਦੀ, ਔਰ ਮੈਂ ਕੀ ਆਮ ਆਦਮੀ ਪਾਰਟੀ ਕਰ ਰਹੀ ਹੈ, ਕੀ ਕਾਂਗਰਸ ਕਰ ਰਹੀ ਹੈ, ਉਹਨਾਂ ਦਾ ਅੰਦਰੂਨੀ ਮਾਮਲਾ। ਜਿਸ ਗੱਲ ਬਾਰੇ ਮੈਨੂੰ ਸਮਝ ਨਹੀਂ, ਮੈਂ ਉਹਦੇ ਬਾਰੇ ਕੀ ਟਿੱਪਣੀ।